ਪੁਲਿਸ ਵੱਲੋਂ ਦਸ ਚੋਰੀ ਦੇ ਮੋਟਰਸਾਈਕਲ ਕੀਤੇ ਬਰਾਮਦ। ਥਾਣਾ ਸ਼੍ਰੀ ਹਰਗੋਬਿੰਦਪੁਰ ਸਾਹਿਬ ਦੇ ਐਸਐਚਓ ਸਤਪਾਲ ਸਿੰਘ ਨੇ ਦੱਸਿਆ ਕਿ ਚੌਂਕੀ ਹਰਚੋਵਾਲ ਦੇ ਇੰਚਾਰਜ ਸਤਵਿੰਦਰ ਸਿੰਘ ਨੇ ਪੁਲ ਭਾਮੜੀ ਵਿਖੇ ਨਾਕਾ ਲਗਾਇਆ ਸੀ, ਜਿਸ ਵਿੱਚ ਇੱਕ ਨੌਜਵਾਨ ਨੂੰ ਰੋਕਣ ਲਈ ਇਸ਼ਾਰਾ ਕੀਤਾ ਗਿਆ ਤਾਂ ਉਹ ਭੱਜਣ ਲੱਗਿਆ, ਤਾਂ ਪੁਲਿਸ ਸਾਥੀਆਂ ਨੇ ਬੜੀ ਮੁਸਤੈਦੀ ਨਾਲ ਉਸ ਨੂੰ ਗ੍ਰਿਫਤਾਰ ਕਰ ਲਿਆ, ਜਿਸ ਦਾ ਨਾਮ ਗੁਰਸੇਵਕ ਸਿੰਘ ਪੁੱਤਰ ਸੁਖਵਿੰਦਰ ਸਿੰਘ ਵਾਸੀ ਭਰਥ ਵਜੋਂ ਪਹਿਚਾਣਿਆ।
ਸਰ, ਜੋ ਪ੍ਰਸ਼ਾਸਨ ਵੱਲੋਂ ਕੱਲ੍ਹ ਮੋਟਰਸਾਈਕਲ ਬਰਾਮਦ ਕੀਤੇ ਗਏ, ਉਹ ਉਹਨਾਂ ਬਾਰੇ ਜਾਣਕਾਰੀ ਦਿਓ।
ਇਹ ਨਾ ਆਪਾਂ ਇੱਕ ਗੁਰਸੇਵਕ ਸਿੰਘ son of Kiran Singh ਪੁੱਤਰ ਅਹ, ਭਰਤ ਦਾ ਬੰਦਾ ਫੜਿਆ ਸੀ। ਇਹ ਭਾਮੜੀ ਨਹਿਰ ਤੋਂ ਇਹਨੂੰ ਨਾਕੇ ਦੌਰਾਨ ਕਾਬੂ ਕੀਤਾ ਸੀ ਤੇ ਇਹਦੇ ਕੋਲ ਚੋਰੀ ਦਾ ਮੋਟਰਸਾਈਕਲ ਚੋਰੀ ਦਾ ਮੋਟਰਸਾਈਕਲ ਜਿਹੜਾ ਸੀ, ਇਹਨੂੰ ਫਿਰ ਪੁੱਛਗਿੱਛ ਕੀਤੀ। ਇਹਨੂੰ ਪੁੱਛਗਿੱਛ ਕਰਨ ਤੋਂ ਇਹਨੇ ਫਿਰ ਮਧੂ ਮੁੰਡਾ ਇੱਕ ਹੈਗਾ ਗੱਡੇ ਕੇ ਦਾ, ਉਹਦੇ ਘਰੋਂ ਪੰਜ ਮੋਟਰਸਾਈਕਲ ਜਿਹੜੇ ਆ ਉਹ ਬਰਾਮਦ ਕਰਵਾਏ ਤੇ ਅਹ, ਜਿਹੜੇ ਆਪਣਾ ਚਾਰ ਮੋਟਰਸਾਈਕਲ ਜਿਹੜੇ ਇਹਨੇ ਜਿਹੜਾ ਹੈਗਾ ਵਾ ਭਾਮੜੀ ਨਹਿਰ ਵਾ ਨਾ, ਉਹਦੇ ਸਰਕੜਾ ਜਿਹਾ ਵਾ ਸਰਕੜਾ, ਉਹਦੇ ਵਿੱਚ ਰੱਖੇ ਹੋਏ ਸੀ ਤੇ ਉੱਥੋਂ ਬਰਾਮਦ ਹੋਏ ਆ। ਟੋਟਲ ਜਿਹੜੇ ਦਸ ਮੋਟਰਸਾਈਕਲ ਚੋਰੀ ਦੇ ਬਰਾਮਦ ਕੀਤੇ ਆ ਜੀ। ਉਹਨਾਂ ਦੀ ਮਾਲਕੀ ਕੱਢ ਕੇ ਤੇ ਸਾਰੇ ਜਿਹੜੇ ਮਾਲਕ ਹੈਗੇ ਆ, ਉਹਨਾਂ ਨੂੰ ਇਨਫੋਰਮੇਸ਼ਨ ਦੇ ਕੇ ਤੇ ਉਹਨਾਂ ਨੂੰ ਜੀ ਸਪੁਰਦ ਕਰਕੇ ਦਵਾਈ ਜਾਵੇ।
ਕੀ ਅਗਾਂਹ ਹੋਰ ਵੀ ਪੁੱਛਗਿੱਛ ਕੀਤੀ ਜਾ ਸਕਦੀ ਹੈ?
ਪੁੱਛਗਿੱਛ ਸਰ ਇਦਾਂ ਵੀ ਪੁੱਛਗਿੱਛ ਪੂਰੀ ਡੂੰਘਾਈ ਦੇ ਨਾਲ ਹੀ ਕੀਤੀ ਗਈ ਆ ਤੇ ਇੰਨੇ ਕੀ ਰਿਕਵਰੀ ਇਹਨਾਂ ਕੋਲ ਹੋਈ ਆ ਤੇ ਬਾਕੀ ਜਿਹੜੇ ਆ ਉਹ ਆਪਾਂ ਇਹ ਅਭਿਆਨ ਜਾਰੀ ਰਹੂਗਾ। ਹੋਰ ਵੀ ਜਿਹੜਾ ਕੋਈ ਕੋਈ ਦੁਬਾਰਾ ਕੋਈ ਨੋਟਿਸ ਆਊਗਾ ਤੇ ਕਾਰਵਾਈ ਪੇਸ਼ ਜਾਊਗਾ।